ਆਹ ਵੀਡੀਓ ਵੇਖ ਲਿਓ ਬਾਈ ਸੋਸ਼ਲ ਮੀਡੀਆ ਤੇ, ਇਹ ਸੂਟ ਦਾ ਰੇਟ ਹੈਗਾ 10,300, ਪਰ ਇੱਥੇ ਇੰਨਾ ਨਹੀਂ। ਭੈਣ ਉਹਨਾਂ ਨੇ ਕਿੰਨੇ ਦਾ ਕਰਤਾ ਭੈਣੇ ਇਹ?
ਇਹ ਆਪਣਾ ਸੂਟ ਤੁਹਾਨੂੰ ਮਿਲੇਗਾ 4500 ਦਾ।
4500 ਚ ਕਲਰ ਚੈੱਕ ਕਰ ਲਓ, ਇੱਕ ਆਹ ਆ ਗਿਆ, ਇੱਕ ਆਹ ਆ ਗਿਆ ਤੇ ਇੱਕ ਆ ਬਲੈਕ ਆ ਗਿਆ। ਬਲੈਕ ਲਵਰ ਭੈਣਾਂ ਨੂੰ ਵੀਡੀਓ ਜ਼ਰੂਰ ਭੇਜ ਦਿਓ। ਆਹ ਵੇਖੋ, ਕੱਪੜਾ ਕੀ ਹੈ ਭੈਣੇ ਇਹ?
ਇਹ ਗਲਾਸ ਟਿਸ਼ੂ ਹੈ ਜਿਹੜਾ ਅੱਜ ਕੱਲ੍ਹ ਚੱਲਦਾ ਆ।
ਤੁਸੀਂ ਵੀਡੀਓ ਸੋਸ਼ਲ ਮੀਡੀਆ ਤੇ ਵੇਖੀ ਹੋਣੀ, ਇੱਕ ਵੱਡੀ ਦੁਕਾਨ ਵਾਲੇ ਨੇ ਪਾਈ ਸੀ, ਰੇਟ ਉਹਦਾ ਵੱਡਾ ਸੀ, ਪਰ ਇੱਥੇ ਦੁਕਾਨ ਤਾਂ ਵੱਡੀ ਹੈਗੀ ਆ, ਰੇਟ ਛੋਟਾ ਹੈਗਾ। ਆਹ ਕੀ ਕੱਪੜਾ ਗਿਆ ਭੈਣੇ?
ਇਹ ਆਪਣਾ ਹੈਗਾ ਮਸਲੀਨ ਦਾ।
ਇਹ ਕਿੰਨੇ ਦਾ ਹੈਗਾ?
ਇਹ 3100 ਦਾ ਹੈ ਜੀ।
ਇਹਦੀ ਵੀ 4500 ਦੀ ਵੀਡੀਓ ਆਈ ਸੀ ਉਹ ਦੁਕਾਨ ਵਾਲੇ ਵੱਲੋਂ। ਇੱਕ ਆਹ ਆ ਗਿਆ ਸਪੈਸ਼ਲ ਕੱਪੜਾ ਸਿਮਰ ਦਾ ਭੈਣੇ।
ਹਾਂਜੀ, ਸ਼ਿਮਰ ਦਾ।
ਸੂਟ ਇਹਦਾ ਰੇਟ ਸੀ 4000 ਰੁਪਿਆ, ਪਰ ਤੁਸੀਂ ਸਿਰਫ 1900 ਰੁਪਏ ਦਾ ਇਹ।
ਇਹ ਆਪਾਂ ਨੂੰ 1900 ਦਾ ਪਏਗਾ।
ਸਰਪੰਚ, ਆ ਵੱਡਾ ਸ਼ੋਰੂਮ ਦੇਖ ਕੇ ਡਰ ਨਾ ਜਾਇਓ, ਸਾਡਾ ਸਾਰਾ ਪਰਿਵਾਰ ਉਰੀ ਸ਼ਾਪਿੰਗ ਕਰਦਾਗਾ।
ਹਾਂ, ਅਸੀਂ ਆਹ ਸੂਟ ਬੜਾ ਵਧੀਆ ਚੱਕਿਆ ਗਿਆ।
ਲੈ ਮਾੜਾ ਜਿਹਾ ਹੱਥ ਥੋੜੂ ਪਾਉਣੇ ਅਸੀਂ।
ਆ ਜਾਓ, ਹੋਰ ਵੀ ਸੂਟ ਤਾਂ ਦਿਖਾਉਣੇ ਤੁਹਾਨੂੰ।
ਹਾਂ, ਆ ਜਾਓ ਆ ਜਾਓ।
ਆਹ ਕੀ ਆ ਗਿਆ ਭੈਣੇ?
ਇਹ ਆਪਣੇ ਕੋਲੇ ਸ਼ਿਮਰ ਦੇ ਵਿੱਚ ਹੀ ਹੈ।
ਸਟਿਚਿੰਗ ਵੀ ਕਰਵਾ ਦਿੰਦੇ ਹੋ ਭੈਣੇ?
ਹਾਂਜੀ, ਸਾਡੇ ਕੋਲ ਬੁਟੀਕ ਦਾ ਕੰਮ ਵੀ ਹੈ, ਜਿਹਦੇ ਕਰਕੇ ਅਸੀਂ ਸਟਿਚਿੰਗ ਨਾਲ ਹੀ ਕਰਕੇ ਦਿੰਦੇ ਹਾਂ।
ਆਹ ਵੇਖੋ ਕਿੰਨੀ ਸੋਹਣੀ ਸਟਿਚਿੰਗ ਕੀਤੀ ਹੋਈ ਆ ਬਈ, ਆਹ ਚੈੱਕ ਕਰ ਲਓ।
ਇਹ ਸਾਰੇ ਡਿਜ਼ਾਈਨਰ ਪੀਸ ਹੈ।
ਹਾਲੇ
ਸਰਪੰਚ, ਪੁਸ਼ਪਾ ਦੇ ਸਾਰੇ ਉਰੋਂ ਬਣ ਕੇ ਜਾਂਦੇ ਨੇ ਸੂਟ, ਪੂਰੀ ਵਧੀਆ ਫਿਟਿੰਗ ਹੁੰਦੀ ਹੈ।
ਅੱਛਾ ਅੱਛਾ,
ਭੈਣ ਹੋਰੀ ਕੰਮ ਇੱਕ ਨੰਬਰ ਕਰਦੇ ਨੇਗੇ।
ਚਲੋ ਵਧੀਆ ਗੱਲ ਆ। ਹਾਂ, ਹਾਲੇ ਬੱਸ ਨਹੀਂ ਹੋਈ ਬਈ, ਆਜੋ ਤੁਹਾਨੂੰ ਹੋਰ ਸੂਟ ਦਿਖਾਉਣੇ ਆ ਬਹੁਤ ਸੋਹਣੇ ਸੋਹਣੇ।
ਹਾਂ, ਬਾਹਲਾ ਵੱਡਾ ਸ਼ੋਰੂਮ, ਆ ਜਾ ਪਿੱਛੇ ਆ ਜਾ।
ਆਜੋ ਭੈਣੇ, ਆਹ ਸੂਟ ਭੈਣੇ ਕਿਹੜੇ ਨੇ? ਕਢਾਈ ਵਾਲੇ ਨੇ?
ਇਹ ਹਾਂਜੀ।
ਇਹ ਮਹਿੰਗਾ ਹੋਊ ਫਿਰ।
ਨਹੀਂ ਨਹੀਂ, ਇਹਨਾਂ ਦਾ ਰੇਟ 450 ਹੈ। ਆਪਾਂ ਰੱਖੜੀ ਤੇ ਆਫਰ ਲਗਾਇਆ, ਇਹ 450 ਦਾ। ਅਦਰਵਾਈਜ਼ ਇਹ ਤੁਸੀਂ ਬੁਟੀਕ ਤੋਂ ਲਾਓਗੇ ਤਾਂ ਇਹਦਾ ਰੇਟ ਤੁਹਾਨੂੰ 1200 ਜਾਂ 1500 ਦੇ ਨੇੜੇ ਪਊਗਾ।
ਦੁਪੱਟੇ ਦੇ ਨਾਲ ਸੂਟ ਆ ਬਾਈ। ਦੁਪੱਟਾ ਕਾਹਦਾ ਭੈਣੇ?
ਪਿਓਰ ਦਾ ਦੁਪੱਟਾ ਆ।
ਆਹ ਕਲਰ ਚੈੱਕ ਕਰ ਲਓ, ਯੈਲੋ ਪਿਆ, ਗ੍ਰੀਨ ਪਿਆ, ਬਲੈਕ ਪਿਆਗਾ, ਆਹ ਰੈੱਡ ਪਿਆਗਾ, ਤੇ ਆਹ ਕਿਹੜਾ ਕਲਰ ਆ ਭੈਣੇ?
ਇਹ ਆਪਣੇ ਕੋਲ ਬਲੂ ਕਲਰ ਆ।
ਨੇਵੀ ਬਲੂ ਆ, ਚੈੱਕ ਕਰ ਲਓ ਬਈ। ਆਹ ਦੇਖੋ, ਆਹ ਇਹਦੇ ਨਾਲ ਦੁਪੱਟਾ, ਮੈਚਿੰਗ ਦੁਪੱਟਾ, ਪੂਰਾ ਸੋਹਣਾ ਸੂਟ ਆ, ਆਲ ਓਵਰ ਆਪਣੇ।
ਹਾਂਜੀ, ਇਹ ਸਾਰੇ ਬੁਟੀਕ ਪੀਸ ਹੈ। ਅਗਰ ਬੁਟੀਕ ਤੋਂ ਰੈਡੀ ਕਰਵਾਓਗੇ ਤੁਹਾਨੂੰ ਬਹੁਤ ਜ਼ਿਆਦਾ ਮਹਿੰਗਾ ਪਊਗਾ।
ਅੱਛਾ, ਪਰ ਇੱਥੇ ਮਹਿੰਗਾ ਨਹੀਂ ਕਹਿਣਾ ਹੈਗਾ। ਆਹ ਕਾਹਦੇ ਆ ਗਏ ਕੱਪੜੇ ਬਣੇ?
ਇਹ ਆਪਣੇ ਕੋਲ ਪਿਓਰ ਕਾਟਨ ਦੇ ਆ।
ਪਿਓਰ ਕਾਟਨ, ਦੁਪੱਟੇ ਦੇ ਨਾਲ ਬਣੇ।
ਜਿਵੇਂ ਜਿਹੜੀਆਂ ਭੈਣ, ਹਾਂਜੀ, ਜਿਵੇਂ ਜਿਹੜੀਆਂ ਭੈਣਾਂ ਨੂੰ ਗਰਮੀ ਲੱਗਦੀ ਹੈ, ਉਹ ਲਾਈਨਿੰਗ ਨਹੀਂ ਲਾਉਣਾ ਚਾਹੁੰਦੇ, ਇਹਦੇ ਤੇ ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾ ਸਕਦੇ ਹੋ।
ਅੱਛਾ, ਲਾਈਨਿੰਗ ਦੀ ਲੋੜ ਹੀ ਨਹੀਂ ਬਣੇ।
ਨਹੀਂ, ਇਹ ਇਦਾਂ ਹੀ ਤੁਸੀਂ ਐਜ਼ it is ਪਾ ਸਕਦੇ।
ਕਿੰਨੇ ਦਾ ਬਣੇ?
ਇਹ 500 ਦਾ ਹੈ।
ਪੰਜ।
ਸਰਪੰਚ, ਪੁਸ਼ਪਾ ਦਾ 10 ਕਢਾ ਲੈ ਇਹਦੇ ਨਾਲ ਦੇ।
ਹਾਂ, ਅੱਛਾ,
ਹਾਂ, ਆਹ ਦੇਖ, ਡਿਜ਼ਾਈਨ ਚੈੱਕ ਕਰ ਸਰਪੰਚ।
ਡਿਜ਼ਾਈਨ। ਇਹ ਸੂਟ ਕਾਹਦਾ ਬਣੇ?
ਇਹ ਆਪਣੇ ਕੋਲ ਸਿਲਕ ਦੇ ਹੈ।
ਸਿਲਕ ਦਾ ਸੂਟ ਚੈੱਕ ਕਰੋ ਬਾਈ, ਕੱਪੜਾ ਚੈੱਕ ਕਰੋ ਨਾਲੇ, ਬਹੁਤ ਸੋਹਣਾ ਸੂਟ ਆ।
ਹਾਂ,
ਆਹ ਤਾਂ ਸ਼ਰਟ ਆ ਗਈ ਨਾ ਬਣੇ, ਆਹ ਬਾਟਮ ਆ ਗਈ।
ਹਾਂਜੀ।
ਬਾਟਮ ਚੈੱਕ ਕਰੋ, ਹੈਂਡ ਵਰਕ ਆ ਬਣੇ।
ਹਾਂਜੀ,
ਮੂਹਰਿਆਂ ਦੇ ਕਢਾਈ ਆ ਸਰਪੰਚ।
ਅੱਛਾ,
ਹਾਂ, ਦੁਪੱਟਾ ਚੈੱਕ ਕਰ, 2.5 ਮੀਟਰ ਦੀ ਕੱਟ ਆ ਪੂਰੀ।
ਦੁਪੱਟਾ ਪੂਰਾ ਹੈਵੀ ਬਣਿਆ, ਲੈਸ ਲੱਗੀ ਹੋਈ ਆ, ਦੁਪੱਟਾ ਚੈੱਕ ਕਰੋ।
ਹਾਂ,
ਪੂਰਾ ਚਿਨੌਨ ਦਾ ਦੁਪੱਟਾ 2.5 ਮੀਟਰ ਦਾ, ਕੋਈ ਇਹਦੇ ਵਿੱਚ ਸ਼ੱਕ ਦੀ ਗੁੰਜਾਇਸ਼ ਨਹੀਂ ਹੈ।
ਦੁਪੱਟਾ ਭਾਈ ਪੂਰਾ ਵੱਡਾ ਗਾ, ਸਿਰ ਤੇ ਰੱਖਣਾ ਨਾ ਰੱਖਣਾ ਉਹ ਤੁਹਾਡੀ ਮਰਜ਼ੀ ਹੈਗੀ।
ਰੱਖਣੀ ਆ ਕੋਈ ਨਾ ਸਿਰ ਤੇ ਹੀ ਭੈਣਾ। ਆਹ ਬਣੇ 500 ਵਾਲਾ ਆ ਗਿਆ ਕਲਰ।
ਹਾਂਜੀ ਹਾਂਜੀ,
ਆਹ ਚੈੱਕ ਕਰ ਲਓ ਬਾਈ, ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਸਿਰਫ 500 ਰੁਪਏ ਦਾ ਸੂਟ। ਜੇ ਭੈਣੇ ਕਿਸੇ ਨੇ ਆਨਲਾਈਨ ਮੰਗਵਾਉਣੇ ਹੋਣ?
ਆਨਲਾਈਨ ਦੀ ਵੀ ਫੈਸਿਲਿਟੀ ਹੈ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ।
ਸਾਡੇ ਕੋਲ, ਔਰ ਸ਼ਿਪਿੰਗ ਤੁਹਾਨੂੰ ਫ੍ਰੀ ਮਿਲੇਗੀ।
ਸ਼ਿਪਿੰਗ ਫ੍ਰੀ। ਜੇ ਭੈਣੇ ਕਿਸੇ ਨੇ ਆਨਲਾਈਨ ਦੇਖਣੇ ਹੋਣ, ਤੁਸੀਂ ਇੰਸਟਾਗ੍ਰਾਮ ਤੇ ਕੀ ਨਾਮ ਤੇ ਹੋਗੇ?
ਹਾਂਜੀ, ਇੰਸਟਾਗ੍ਰਾਮ ਤੇ ਸਾਡੀ ਆਈਡੀ ਜਿਹੜੀ ਹੈ ਬਰਕਤ ਲਹਿੰਗਾ ਹਾਊਸ 24 ਦੇ ਨਾਮ ਤੇ ਹੈ। ਉਹਨੂੰ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਨਵੇਂ ਨਵੇਂ ਡਿਜ਼ਾਈਨਸ ਦੇਖ ਸਕਦੇ ਹੋ।
ਆਹ ਵੇਖੋ ਬਈ, ਪੇਜ ਦਾ ਸਕਰੀਨਸ਼ਾਟ ਵੀ ਪਾਇਆ। ਆਹ ਸੂਟ ਚੈੱਕ ਕਰੋ। ਜਿਹੜੇ ਭੈਣੇ ਆਹ ਸੂਟ ਆ ਗਏ, ਇਹ ਮਹਿੰਗੇ ਹੋਣਗੇ ਨਾ?
ਹਾਂਜੀ, ਇਹ ਇੰਨੇ ਮਹਿੰਗੇ ਨਹੀਂ, 600 ਦੇ ਅਸੀਂ ਰੱਖੜੀ ਕਰਕੇ ਲਗਾਏ ਆ, ਅਦਰਵਾਈਜ਼ ਇਹਨਾਂ ਦਾ ਰੇਟ ਜ਼ਿਆਦਾ ਸੀਗਾ।
ਜਰੀ ਵਰਕ ਹੋਇਆਗਾ। ਰੱਖੜੀ ਕਰਕੇ ਆਹ ਸੂਟ ਬਈ ਕਿੰਨੇ ਦਾ ਬਣੇ?
ਇਹ 600 ਦੇ ਆ।
600 ਰੁਪਏ ਦਾ ਸੂਟ ਦੁਪੱਟੇ ਦੇ ਨਾਲ। ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਤਿਆਰ ਹੋਇਆ ਹੈਗਾ। ਆਹ ਵੇਖ ਲਓ ਜੀ।
ਇਹ ਜਿਨ੍ਹਾਂ ਨੇ ਵੀ ਵਿਆਹ ਸ਼ਾਦੀ ਦਾ ਮੌਸਮ ਹੋਵੇ ਤੇ ਉਹਦੇ ਵਿੱਚ ਦੇਣ ਲੈਣ ਲਈ ਕਰਨੇ ਹੋਣ ਤਾਂ ਇਹ ਤੁਹਾਨੂੰ ਰੇਟ ਵਾਜਬ ਲੱਗਣਗੇ।
ਆਨਲਾਈਨ ਭੈਣੇ ਕਿੰਨੇ ਦਿਨਾਂ 'ਚ ਪਹੁੰਚ ਜੂਗਾ?
ਹੱਦ ਤੋਂ ਹੱਦ 2 ਜਾਂ 3 ਦਿਨ ਲੱਗਣਗੇ।
ਬਾਈ ਹੋਰ ਬਹੁਤ ਕੁਝ ਪਿਆ ਹੈਗਾ। ਆਹ ਕੱਪੜਾ ਕੀ ਆ ਭੈਣੇ?
ਕਰੇਪ ਦਾ ਹੈ ਜੀ।
ਇਹ ਕਿੰਨੇ ਦਾ ਭੈਣੇ?
ਇਹ ਵੀ 600 ਦਾ ਜੀ।
600-600 ਦੇ ਸੂਟ ਬਾਈ ਚੈੱਕ ਕਰੋ। ਆਹ ਦੁਪੱਟਾ ਦੇਖੋ ਕਿੰਨਾ ਸੋਹਣਾ ਸਪੈਸ਼ਲ ਤਿਆਰ ਕਰਿਆ ਹੋਇਆ ਹੈਗਾ। ਮਿਲੂ ਕਿੱਥੋਂ ਸਾਰਾ ਕੁਝ ਇਹ? ਬਰਕਤ ਲਹਿੰਗਾ ਹਾਊਸ ਸੰਗਰੂਰ। ਆਹ ਦੇਖੋ ਦੁਪੱਟਾ। ਹਾਂਜੀ
ਐ ਕਹਿਣਾ ਚਾਹਣਾ ਸਰਪੰਚ, ਜੇ ਗਰਮੀ 'ਚ ਕਈ ਵਾਰੀ ਉਰੇ ਵਿਜ਼ਿਟ ਨਹੀਂ ਹੋਇਆ ਜਾਂਦਾ, ਇਹਨਾਂ ਦੇ ਪੇਜ ਦਾ ਸਕਰੀਨਸ਼ਾਟ ਮਾਰਿਆ ਪਿਆ ਹੈਗਾ, ਉੱਥੋਂ ਸਾਰੇ ਡਿਜ਼ਾਈਨ ਚੈੱਕ ਕਰਕੇ ਤੁਸੀਂ ਦੇਖ ਸਕਦੇ ਹੋ, ਘਰੇ ਆਨਲਾਈਨ ਮੰਗਾ ਸਕਦੇ ਹੋਗੇ।
ਹਾਂ, ਆਲ ਵਰਲਡ ਸ਼ਿਪਿੰਗ ਕਰ ਦੋਗੇ ਭੈਣੇ?
ਹਾਂ
ਹਾਂਜੀ ਹਾਂਜੀ
ਇੱਕ ਆਪਣੀ ਲੋਕੇਸ਼ਨ ਦੱਸ ਦਿਓ ਭੈਣੇ, ਕਿੱਥੇ ਜੇਗੀ?
ਹਾਂਜੀ, ਸਾਡੀ ਲੋਕੇਸ਼ਨ ਹੈ Roxy Road, Tsunami Gate, near Bhagat Singh Chowk, Sport King, ਸੰਗਰੂਰ ਸ਼ਹਿਰ।
Sangrur ਸ਼ਹਿਰ। ਤੇ ਆਹ ਭੈਣੇ ਕੀ ਆ ਫਿਰ ਕੱਪੜਾ?
ਇਹ ਕਾਟਨ ਹੈ ਜੀ ਪੂਰਾ।
ਕਾਟਨ। ਇਹ ਵੱਖਰਾ ਜੀ ਸੂਟ ਆ ਕੁਛ।
ਹਾਂਜੀ, ਇਹ ਪੂਰਾ ਆਲ ਓਵਰ ਸੂਟ ਹੈ। ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਕੋਟਾ ਚੈੱਕ ਦਾ ਤੇ 600 ਦਾ ਹੈ ਜੀ।
ਕਿੰਨੇ ਦਾ ਭੈਣੇ ਇਹ? 600 ਰੁਪਏ ਦਾ ਸੂਟ। ਤੇ ਅੱਗੇ ਹੋਰ ਬਹੁਤ ਵੈਰਾਈਟੀ ਪਈ ਆ ਬਈ।
ਸਰਪੰਚ, ਭੈਣ ਭਾਈਆਂ ਨੂੰ ਐ ਕਹਿਣਾ ਚਾਹਣਾ, ਜਿਹੜੇ ਉਰੇ ਆ ਕੇ ਵਿਜ਼ਿਟ ਕਰਨਗੇ, ਚਾਹ ਪਾਣੀ ਭਾਈ ਘਰੋਂ ਭੁੱਖੀ ਆ ਜਾਓ, ਉਰੇ ਮਿਲੂ ਤੁਹਾਨੂੰ ਚਾਹ ਪਾਣੀ, ਸਾਰਾ ਕੁਝ ਖਵਾਵਾਂਗੇ ਜਿਹੜਾ 10,000 ਦੀ ਸ਼ਾਪਿੰਗ ਕਰੂਗਾ।
ਹਾਂ ਹਾਂ, ਸਮੋਸੇ ਵੀ ਖਵਾਉਣਗੇ ਨਾਲ ਤੈਨੂੰ, ਸਮੋਸੇ ਵੀ ਖਵਾਏ ਹੋਣਗੇ ਮੈਨੂੰ ਲੱਗਦਾ ਨਾ। ਆਹ ਵੇਖ ਲਓ ਬਈ ਆਹ ਸੂਟ।
ਆਹ ਦੇਖ, ਸਾਡੇ ਜਵਾਕ ਐ ਚੌੜ ਕਰਦੇ ਨੇ, ਕੁਝ ਨਹੀਂ ਕਹਿੰਦੇ ਹੈਗੇ, ਬੜੇ ਨਰਮ ਸੁਭਾਅ ਦੇ ਨੇ। ਹਾਂ, ਥੱਲੇ ਉੱਤਰ ਜਾ, ਥੱਲੇ ਉੱਤਰ।
ਅੱਛਾ, ਆਹ ਬਣੇ ਇੱਕ ਵੱਖਰੀ ਜਿਹੀ ਚੀਜ਼ ਆ ਗਈ।
ਹਾਂਜੀ, ਤੁਹਾਨੂੰ ਲੇਟੈਸਟ ਡਿਜ਼ਾਈਨ ਮਿਲਣਗੇ। ਇਹ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ ਔਰ ਰੇਟ ਵੀ ਵਾਜਬ ਹੈ ਇਹਦਾ।
ਅੱਛਾ, ਕਿੰਨਾ ਰੇਟ ਆ ਭੈਣੇ?
700 ਹੈ ਜੀ।
ਬਸ 700 ਰੁਪਏ ਦਾ ਭੈਣੇ। ਆਹ ਦੁਪੱਟਾ ਐਂ ਤਿਆਰ ਕੀਤਾ ਪੂਰਾ ਸੋਹਣਾ ਨਾਲ, ਸ਼ੌਂਕ ਨਾਲ।
ਹਾਂਜੀ,
ਸਰਪੰਚ ਗਾਹਾਂ ਆ ਜਾ, ਬਾਹਲਾ ਕੁਛ ਪਿਆ ਤੇ ਮਜਕਰੀ ਪਿਆ ਸਾਫ ਸੂਟ।
ਅੱਛਾ, ਆਹ ਕੀ ਐਸਕੇ ਦਾ ਭੈਣੇ?
ਹਾਂ ਹਾਂ
ਇਹ ਕੱਪੜਾ ਕੀ ਆ ਭੈਣੇ?
ਇਹ ਆਪਣੇ ਕੋਲ ਜਾਰਜਟ ਹੈ ਜੀ, ਪਿਓਰ ਦੀ।
ਜੋਰਜੱਟ, ਐਸਕੇ ਦੀ ਪਿਓਰ ਜੋਰਜੱਟ।
ਹਾਂਜੀ,
ਕਿੰਨੇ ਦਾ ਪਊ ਸੂਟ ਭੈਣੇ?
2500 ਦਾ ਹੈ ਜੀ।
2500 ਰੁਪਏ ਦਾ ਸੂਟ। ਬੱਸ ਵਾਲੇ ਵੀ ਨਹੀਂ ਹੋਈ। ਹੁਣ ਭੈਣਾਂ ਦਾ ਵਿਆਹ ਜਿਹੜੀਆਂ ਦਾ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਲਹਿੰਗੇ ਵੀ ਇੱਥੋਂ ਦਵਾ ਦਾਂਗੇ। ਆਹ ਦੇਖੋ ਲਹਿੰਗੇ ਆ ਗਏ। ਲਹਿੰਗਾ ਭੈਣੇ ਕਿਰਾਏ ਤੇ ਦਿੰਦੇ ਹੋ ਕਿ ਮੁੱਲ ਵੀ ਦੇ ਦਿੰਦੇ ਹੋ?
ਜੇ ਤੁਸੀਂ ਕਿਰਾਏ ਤੇ ਲੈਣਾ ਤਾਂ ਕਿਰਾਏ ਤੇ ਵੀ ਲੈ ਸਕਦੇ ਹੋ, ਅਦਰਵਾਈਜ਼ ਜਿਹੜਾ ਬੰਦਾ ਇਹਨੂੰ ਪਰਚੇਸ ਕਰਨਾ ਚਾਹੁੰਦਾ ਤਾਂ ਉਹ ਪਰਚੇਸ ਵੀ ਕਰ ਸਕਦਾ।
ਆਹ ਲਹਿੰਗੇ ਵੇਖੋ ਬਈ, ਲਹਿੰਗੇ ਇਹ ਨਾ ਵੱਡੇ ਵੱਡੀਆਂ ਐਕਟਰੀਆਂ ਦੀ ਚੋਇਸ ਨੇ। ਕਿੰਨਾ ਕਿਰਾਇਆ ਹੁੰਦਾ ਆਪਣੇ ਲਹਿੰਗੇ ਦਾ, ਕਿੱਥੋਂ ਕੁ ਸ਼ੁਰੂਆਤ ਹੋ ਜਾਂਦੀ ਹੈਗੀ?
5000 ਤੋਂ ਸਟਾਰਟਿੰਗ ਹੈ ਜੀ।
ਆਹ ਲਹਿੰਗਾ ਜਿਵੇਂ ਭੈਣੇ ਕਿੰਨਾ ਸੋਹਣਾ ਬਣਿਆ ਗਿਆ, ਵਧੀਆ। ਇਹਦਾ ਭਾਰ ਪੂਰ ਤਾਂ ਨਹੀਂ ਬਾਹਲਾ ਭੈਣੇ?
ਨਹੀਂ ਨਹੀਂ।
ਆਹ ਕਰੋ ਚੈੱਕ ਬਾਈ, ਜੇ ਕਿਸੇ ਭੈਣ ਨੂੰ ਵਿਆਹ ਸ਼ਾਦੀ ਵਾਸਤੇ ਲਹਿੰਗੇ ਚਾਹੀਦੇ ਆ ਤਾਂ ਆ ਜਾਓ ਬਰਕਤ ਲਹਿੰਗਾ ਹਾਊਸ ਸੰਗਰੂਰ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਪਹੁੰਚਾ ਦਿਓ। ਹਾਂਜੀ,
ਸਰਪੰਚ, ਵੱਡੇ ਦਾ ਫੈਨ ਹੈਗੇ ਹੈਗੇ ਨੇ ਆ, ਸਾਡੇ ਵਾਲੇ ਨਿੱਕੇ ਨਿੱਕੇ ਜਵਾਕ ਵੀ ਕਹਿੰਦੇ ਨੇ ਜਾਣਾ ਹੀ ਜਾਣਾਗਾ ਦੁਕਾਨ ਤੇ, ਜਾਣਾ ਹੀ ਜਾਣਾਗਾ।
ਅੱਛਾ ਅੱਛਾ,
ਹਾਂ ਜੀ, ਲੱਗੇ ਨੇ ਇਹਨਾਂ ਦਾ ਕੇ।
ਚਲੋ ਵਧੀਆ ਗੱਲ ਹੈਗੀ।
ਹਾਂ
ਸੋ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਪਹੁੰਚਾ ਦਿਓ। ਜੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣੇ ਸੂਟਾਂ ਦੇ ਤਾਂ ਭੈਣ ਉਹਨਾਂ ਦਾ ਪੇਜ ਆ, ਸਕਰੀਨਸ਼ਾਟ ਪਾਇਆ, ਇਹਨੂੰ ਫੋਲੋ ਵੀ ਜ਼ਰੂਰ ਕਰ ਲਓ।
ਸੋ ਭਰਾਵੋ, ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਭੈਣਾਂ ਮਿਹਨਤ ਕਰਦੀਆਂ ਨੇ ਨਾ, ਉਰੇ ਰਹਿ ਕੇ ਮਿਹਨਤ ਕਰਦੀਆਂ ਨੇ, ਬਾਹਰ ਨਹੀਂ ਜਾਂਦੀਆਂ ਹੈਗੀਆਂ, ਉਹਨਾਂ ਦੀ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ ਭਾਈ।
ਤੇ ਆਹ ਸੂਟ ਉਹ ਆ ਗਏ ਜਿਹੜੀਆਂ ਵੱਡੇ ਘਰਾਂ ਦੀਆਂ ਕੁੜੀਆਂ ਬਹੂਆਂ ਪਾਉਂਦੀਆਂ ਨੇ। ਤੁਹਾਨੂੰ ਲੱਗਦਾ ਉਹ ਬਾਹਲੇ ਮਹਿੰਗੇ ਨੇ, ਹਾਂ ਦੁਕਾਨਾਂ ਤੋਂ ਮਹਿੰਗੇ ਹੀ ਮਿਲਦੇ ਨੇ, ਪਰ ਇੱਥੇ ਤਾਂ ਸਿਰਫ ਇਹ 3000 ਦਾ ਦੇਵੋਗੇ ਭੈਣੇ?
ਹਾਂਜੀ, ਇਹ ਸਾਰੀਆਂ ਡਰੈਸਸ ਨੇ ਜਿਹੜੀਆਂ ਕਿ ਤੁਸੀਂ ਪਾਰਟੀਆਂ ਦੇ ਉੱਤੇ ਪਾ ਸਕਦੇ ਹੋ।
ਆ ਗਏ। ਹਾਂ,
ਸਾਡੇ ਕੋਲ ਵੈਰਾਈਟੀ ਫੁੱਲ ਹੈ, ਤੁਸੀਂ ਜਿਵੇਂ ਮਰਜ਼ੀ ਦਾ ਇੱਥੋਂ ਦੀ ਲੈ ਕੇ ਜਾ ਸਕਦੇ ਹੋ, ਉਹ ਵੀ ਬਾਜ਼ਾਰ ਤੋਂ ਅੱਧੇ ਰੇਟ ਦੇ ਵਿੱਚ।
ਕਰੋ ਚੈੱਕ ਬਈ, ਆਹ ਚੀਜ਼ਾਂ ਤੁਸੀਂ ਸਪੈਸ਼ਲ ਇੱਥੋਂ ਤਿਆਰ ਕਰੀਆਂ ਹੋਏ ਲੈ ਸਕਦੇ ਹੋ। ਇੱਕ ਭੈਣੇ ਮੈਲਨੀ ਹੁੰਦਾ, ਮੈਲਨੀ ਬ੍ਰਾਂਡ ਹੈ, ਇਹ ਕੀ ਹੈਗਾ?
ਇਹ ਸਾਡੇ ਕੋਲੇ ਜਿਹੜੇ ਨਾਈਟ ਸੂਟ ਨੇਗੇ, ਜਿਵੇਂ ਗਰਮੀਆਂ ਦੇ ਵਿੱਚ ਜਿਨ੍ਹਾਂ ਨੇ ਘਰੇ ਪਾਉਣੇ ਹੁੰਦੇ ਨੇ ਸੂਟ, ਇਹ ਮੈਲਨੀ ਬ੍ਰਾਂਡ ਦੇ ਤੁਹਾਨੂੰ ਅਗਰ ਆਨਲਾਈਨ ਚੈੱਕ ਕਰੋਗੇ 1800 1700 ਤੋਂ ਨੀਚੇ ਨਹੀਂ ਮਿਲੇਗਾ, ਅਸੀਂ ਤੁਹਾਨੂੰ ਦਵਾਂਗੇ 800 ਦੇ ਵਿੱਚ।
ਹਾਂ, ਸਾਈਜ਼ ਭੈਣੇ
ਸਾਈਜ਼ ਸਾਰੇ ਅਵੇਲੇਬਲ ਹੈ।
ਕਿੱਥੋਂ ਮਿਲੂ ਇੰਨਾ ਸਸਤਾ ਕੱਪੜਾ? ਸਿਰਫ ਬਰਕਤ ਲਹਿੰਗਾ ਉਹ ਸੰਗਰੂਰ। ਆਹ ਸੂਟ ਕਾਹਦਾ ਭੈਣੇ?
ਇਹ ਗਲਾਸ ਸ਼ਿਮਰ ਹੈ ਜਿਹੜਾ ਅੱਜਕੱਲ ਸਭ ਤੋਂ ਜ਼ਿਆਦਾ ਚੱਲ ਰਿਹਾ ਕੱਪੜਾ, ਤੇ ਇਹ ਗਲਾਸ ਸ਼ਿਮਰ ਤੁਹਾਨੂੰ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ ਔਰ ਸਭ ਤੋਂ ਯੂਨੀਕ ਜਿਹਾ ਡਿਜ਼ਾਈਨ ਹੈ। ਸਾਡੇ ਕੋਲ ਸੋਲੋ ਪੀਸ ਹੈ ਔਰ ਤੁਹਾਨੂੰ ਬਾਜ਼ਾਰ ਤੋਂ ਅੱਧੇ ਰੇਟ ਦੇ ਵਿੱਚ ਮਿਲਣਗੇ। ਤੁਸੀਂ ਹਾਂਜੀ, ਸਾਰਾ ਹੈਂਡਵਰਕ ਹੈ,
ਹੈਂਡ ਵਰਕ ਹੋਇਆ ਭੈਣੇ ਸਾਰਾ ਇਹ?
ਇਹ ਥੱਲੇ ਟਾਪਟਾ ਲੱਗੂਗਾ ਭੈਣੇ?
ਤੁਸੀਂ ਆਪ ਦੇਖ ਸਕਦੇ ਹੋ। ਹਾਂਜੀ, ਇਹਦੇ ਨੀਚੇ ਟਾਫਟਾ ਲੱਗੂਗਾ।
ਕਿਉਂ ਸਰਪੰਚ, ਸਾਰੇ ਨੌਲੇਜ ਆ ਮੈਨੂੰ, ਪੁਸ਼ਪਾ ਨੇ ਮੈਨੂੰ ਸਾਰਾ ਕੁਝ ਸਿਖਾਤਾ।
ਅੱਛਾ, ਚੱਲ ਵਧੀਆ ਗੱਲ ਹੈਗੀ।
ਆ ਦੇਖੋ, ਇੱਕ ਹੋਰ ਸੂਟ ਹੈ, ਇਹ ਵੀ ਆਪਣੇ ਕੋਲੇ ਜਿਹੜਾ ਹੈਗਾ, ਇਹ ਔਰਗੈਂਜ਼ਾ ਆਪਣੇ ਕੋਲੇ।
ਇਹ ਕਾਹਦਾ ਕੱਪੜਾ ਭੈਣੇ? ਔਰਗੈਂਜਾ। ਇਹ ਮਹਿੰਗਾ ਹੋਊ ਭੈਣੇ ਫਿਰ?
ਨਹੀਂ, ਆਪਣੇ ਕੋਲ ਰੇਟ ਤੁਸੀਂ ਪਤਾ ਕਰ ਸਕਦੇ ਹੋ, ਬਾਜ਼ਾਰ ਤੇ ਸਾਡੇ ਰੇਟ ਦੇ ਵਿੱਚ ਬਹੁਤ ਡਿਫਰੈਂਸ ਹੈ, ਤੁਹਾਨੂੰ ਬਹੁਤ ਚੀਪੈਸਟ ਰੇਟ ਦੇ ਉੱਤੇ ਮਿਲਣਗੇ। ਆਹ ਦੇਖੋ, ਡਿਜ਼ਾਈਨ ਹੋਰ ਵੀ ਦੇਖ ਸਕਦੇ ਹੋ।
ਹਾਂਜੀ, ਡਿਜ਼ਾਈਨ ਵਾਧੂ ਪੈਣੇ ਬਾਈ, ਜੇ ਜ਼ਿਆਦਾ ਡਿਜ਼ਾਈਨ ਦਿਖਾਉਣ ਲੱਗੇ ਵੀਡੀਓ ਲੰਮੀ ਬਣ ਜੂ, ਤੁਹਾਡੇ ਕੋਲੇ ਵੀ ਇੰਨਾ ਟਾਈਮ ਨਹੀਂ ਹੋਣਾ। ਆਹ ਡਿਜ਼ਾਈਨ ਚੈੱਕ ਕਰ ਲਓ, ਬਾਕੀ ਹੋਰ ਡਿਜ਼ਾਈਨ ਚੈੱਕ ਕਰਨ ਲਈ ਇਹਨਾਂ ਦਾ।
ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਸਾਡੇ ਕੋਲ ਤੁਹਾਨੂੰ ਕੁੜਤਾ ਦੇ ਵਿੱਚ ਵੀ ਵੈਰਾਈਟੀ ਮਿਲੂਗੀ, ਕੋਟ ਸੈਟ ਦੇ ਵਿੱਚ ਵੀ ਵੈਰਾਈਟੀ ਮਿਲੂਗੀ, ਰੈਡੀਮੇਡ ਦੇ ਵਿੱਚ ਵੀ ਤੁਸੀਂ ਵੈਰਾਈਟੀ ਲੈ ਸਕਦੇ ਹੋ ਔਰ ਡਿਜ਼ਾਈਨਸ ਵਾਈਜ਼ ਕੋਈ ਘੱਟ ਨਹੀਂ ਹੈ, ਹਰ ਤਰ੍ਹਾਂ ਦਾ ਸੂਟ ਤੁਹਾਨੂੰ ਇੱਥੇ ਅਵੇਲੇਬਲ ਹੋਊਗਾ।
ਬਾਈ ਭੈਣ ਕੱਲੀਆਂ ਭੈਣਾਂ ਵਾਸਤੇ ਕੱਪੜਾ ਨਹੀਂ ਰੱਖਦੇ, ਵੀਰਾਂ ਵਾਸਤੇ ਵੀ ਕੁੜਤੇ ਪਜਾਮੇ ਜਿਹੜੇ ਬਜਿੰਦਰ ਸਿੰਘ ਹੋਰੀ ਪਾਉਂਦੇ ਨੇ, ਅਮਿਤ ਸਾਹਿਬ ਹੋਰੀ ਪਾਉਂਦੇ ਨੇ, ਉਹ ਕੁੜਤੇ ਪਜਾਮੇ ਤੁਹਾਨੂੰ ਇੱਥੋਂ ਮਿਲਣਗੇ ਵੱਡੇ ਵੱਡੇ ਬ੍ਰਾਂਡਾਂ ਦੇ, ਪਰ ਰੇਟ ਬਾਹਲੇ ਵੱਡੇ ਨਹੀਂ, ਰੇਟ ਤਾਂ ਬਾਹਲੇ ਘੱਟ ਨੇ। ਭੈਣੇ ਕਿੰਨੇ ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ ਹੈਗਾ?
400 ਤੋਂ ਸਟਾਰਟਿੰਗ ਹੈ ਔਰ ਕੁੜਤਾ ਇੰਨਾ ਵਧੀਆ ਹੋਊਗਾ ਕਿ ਤੁਹਾਨੂੰ ਕੋਈ ਵੀ ਉਹਦੀ ਸਾਡੀ ਫੁੱਲ ਗਾਰੰਟੀ ਹੈ ਕਿ ਇਹਦੇ ਵਿੱਚ ਕੋਈ ਨੁਕਸ ਨਹੀਂ ਨਿਕਲੇਗਾ।
ਆਹ ਦੇਖੋ ਭੈਣੇ, ਦਾ ਕੱਪੜਾ ਬਹੁਤ ਸੋਹਣਾ ਹੈਗਾ। ਆਹ ਵੀ ਕੁੜਤਾ ਪਜਾਮਾ ਭੈਣੇ?
ਹਾਂਜੀ, ਸਾਡੇ ਕੋਲ ਪੱਗਾਂ ਦੀ ਵੈਰਾਈਟੀ ਹੈ।
ਪੱਗਾਂ ਦੀ ਭੈਣੇ ਕਿੰਨੇ ਕੁ ਟਾਈਮ ਦੀ ਗਾਰੰਟੀ ਹੁੰਦੀ ਹੈ, ਫਿੱਟ ਜਾਂਦੀਆਂ ਨੇ?
ਨਹੀਂ, ਇਹਦਾ ਰੰਗ ਬਿਲਕੁਲ ਨਹੀਂ ਜਾਏਗਾ, ਪੂਰੀ ਗਾਰੰਟੀ ਹੈ। ਅਗਰ ਰੰਗ ਜਾਂਦਾ ਤਾਂ ਅਸੀਂ ਨਾਲ ਫ੍ਰੀ ਦਵਾਂਗੇ ਤੁਹਾਨੂੰ ਇੱਕ ਪੱਗ।
ਕਿੰਨੇ ਦਿਨਾਂ ਦੀ ਗਾਰੰਟੀ ਹੈ ਭੈਣੇ?
ਜਦੋਂ ਮਰਜ਼ੀ ਵਾਪਸ ਕਰ ਦਿਓ, ਬਸ ਧੋਤੀ ਹੋਵੇ ਜੇ ਚਾਹੇ, ਪਰ ਉਹਦਾ ਰੰਗ ਜੇ ਨਿਕਲਿਆ ਹੋਇਆ ਤਾਂ ਨਾਲ ਦੇ ਨਾਲ ਦੂਜੀ ਪੱਗ ਲੈ ਜਿਓ ਤੁਸੀਂ।
ਆਹ ਚੱਕੋ ਜੀ, ਪਹਿਲੀ ਵਾਰ ਕੋਈ ਦੁਕਾਨ ਤੇ ਆਇਆ ਜਿਹੜੇ ਕਹਿੰਦੇ ਜੀ ਪੱਗ ਬਦਲ ਕੇ ਲੈ ਜਾਓ ਜੇ ਤੁਹਾਡੀ ਪੱਗ ਫਿੱਟਦੀ ਹੈਗੀ। ਆਹ ਰੰਗ ਪੈਣੇ ਪੱਗਾਂ 'ਚ, ਬ੍ਰਾਂਡ ਦੀਆਂ ਪੱਗਾਂ ਨੇ, ਕੋਈ ਆਮ ਪੱਗਾਂ ਨਹੀਂ ਹੈਗੀਆਂ। ਸੋ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਵੀਰਾਂ ਤੇ ਭੈਣਾਂ ਤੱਕ ਪਹੁੰਚਾ ਦਿਓ, ਜਿਨ੍ਹਾਂ ਨੇ ਵੀ ਸੂਟ, ਕੁੜਤੇ ਪਜਾਮੇ, ਪੱਗਾਂ ਜਾਂ ਲਹਿੰਗੇ ਲੈਣੇ ਆ, ਬਰਕਤ ਲਹਿੰਗਾ ਹਾਊਸ ਤੇ ਸੰਗਰੂਰ ਆ ਜਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਨਵੇਂ ਨਵੇਂ ਡਿਜ਼ਾਈਨ ਵੇਖਣ ਲਈ ਭੈਣ ਦੇ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨੂੰ ਫੋਲੋ ਵੀ ਜ਼ਰੂਰ ਕਰ ਲਓ। ਭੈਣੇ ਇੱਕ ਵਾਰ ਐਡਰੈਸ ਦੱਸ ਦਿਓ ਕਿੱਥੇ ਦੇ ਹੈਗਾ।
ਹਾਂਜੀ, Roxy Road, Sunami Gate, near Bhagat Singh Chowk.
ਆ ਜਾਓ।
ਸਰਪੰਚ।
ਹਾਂਜੀ।
ਡਰੈਸ ਨਾ ਹਜੇ ਬੋਲ, ਹਜੇ ਉੱਧਰ ਸਟਾਕ ਦਿਖਾਇਆ ਤੇ ਉਧਰਲੇ ਪਾਸੇ ਚੱਲ।
ਓਏ ਐਂ ਤਾਂ ਫਿਰ 3 ਘੰਟੇ ਦੀ ਵੀਡੀਓ ਬਣ ਜੂਗੀ।
ਫਿਰ ਬਣ ਜੇ, ਫਿਰ ਲੋਕਾਂ ਨੂੰ ਚੀਜ਼ ਵੀ ਦਿਖਾਉਣੀ ਆ, ਵੈਰਾਈਟੀ ਇੰਨੀ ਪਈ ਹੈਗੀ।
ਹੋਰ ਕੀ ਰਹਿ ਗਿਆ?
ਉਹ ਪਈ ਆ ਜਾ, ਚੱਠੇ ਲੱਗੇ ਪਏ ਨੇ, ਆ ਜਾ।
ਆ ਜਾ, ਆ ਜਾ, ਆ ਜਾਓ ਭੈਣੇ, ਆ ਜਾਓ।
ਹਾਂ।
ਇੰਨਾ ਕਿੰਨਾ ਕੁ ਕੁਛ ਦਿਖਾਵਾਂਗੇ ਲਾਲਾ ਜੀ ਵੀਡੀਓ 'ਚ।
ਬਾਹਲਾ ਸਟਾਕ ਪਿਆ ਸਰਪੰਚ, ਇੱਧਰ ਚੈੱਕ ਕਰ ਪਹਿਲਾਂ ਨਵੇਂ ਨਵੇਂ ਡਿਜ਼ਾਈਨ।
ਇਹ ਕੀ ਨੇ ਭੈਣੇ?
ਲੈ ਸੂਟ ਨੇ ਇਹ, ਹੋਰ ਕੀ ਨੇ ਇਹ ਦੱਸ।
ਇਹ ਵੀ ਆਪਣੇ ਕੋਲ ਜਿਹੜੇ ਨੇਗੇ ਸ਼ਿਮਰ ਦੇ ਵਿੱਚ ਹੈ ਸੂਟ।
ਅੱਛਾ ਭੈਣੇ, ਇਹ ਵਿਆਹਾਂ ਸ਼ਾਦੀਆਂ ਵਾਸਤੇ ਸਪੈਸ਼ਲ ਤਿਆਰ ਕੀਤੇ ਨੇ।
ਹਾਂਜੀ। ਹਾਂਜੀ, ਜਿਨ੍ਹਾਂ ਦੀ ਵੀ ਜਿਵੇਂ ਹੁਣ ਅਕਤੂਬਰ ਤੋਂ ਲੈ ਕੇ ਫਰਵਰੀ ਤੱਕ ਆਪਣਾ ਮੌਸਮ ਹੁੰਦਾ ਮੈਰਿਜਸ ਦਾ, ਉਹਦੇ ਵਿੱਚ ਆਪਾਂ ਸਾਰੀ ਮੈਰਿਜ ਵਾਸਤੇ ਵੀ ਵੈਰਾਈਟੀ ਅਵੇਲੇਬਲ ਹੈ ਆਪਣੇ ਕੋਲ।
ਅੱਛਾ, ਸਾਰੇ ਮੈਰਿਜ ਵਾਲੇ ਆ ਗਏ ਭੈਣੇ।
ਹਾਂਜੀ, ਨਹੀਂ,
ਆਹ ਸੂਟ ਤਾਂ ਭੈਣੇ ਬਹੁਤ ਜ਼ਿਆਦਾ ਸੋਹਣਾ ਹੈਗਾ, ਇਹਦਾ ਰੇਟ ਵੀ ਸੋਹਣਾ ਹੋਊ ਫਿਰ ਮੈਨੂੰ ਲੱਗਦਾ।
ਹਾਂਜੀ, ਨਹੀਂ, ਰੇਟ ਵਾਜਿਬ ਹੈ। ਜਿੰਨਾ ਤੁਸੀਂ ਬਾਹਰਲੀਆਂ ਦੁਕਾਨਾਂ ਤੋਂ ਪਤਾ ਕਰੋਗੇ ਤੇ ਸਾਡਾ ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਲੱਗੂਗਾ।
ਹਾਂਜੀ, ਆਹ ਡਿਜ਼ਾਈਨ ਚੈੱਕ ਕਰੀ ਚੱਲੋ ਬਾਈ, ਖੜ ਜਾ ਮੈਂ ਦਿਖਾਉਣਾ ਹੁਣ, ਫਿਰ ਉੱਪਰ ਦੀ ਦਿਖਾਏਂਗੇ ਕੁਛ।
ਚੰਗਾ ਦਿਖਾ ਲੈ ਫਿਰ।
ਆ ਜਾ, ਆਹ ਦੇਖੋ ਜੀ, ਨਵੇਂ ਨਵੇਂ ਡਿਜ਼ਾਈਨ ਚੈੱਕ ਕਰੀ ਚੱਲੋ। ਇਹ ਸੂਟ ਤੁਹਾਨੂੰ ਮਿਲਣਗੇ ਬਰਕਤ ਲਹਿੰਗਾ ਹਾਊਸ ਸੰਗਰੂਰ। ਆਹ ਵੇਖੋ।
ਇਹ ਕੋਟਾ ਚੈੱਕ ਜਿਹੜਾ ਹੈਗਾ ਆਪਣਾ ਫੈਬਰਿਕ ਕੋਟਾ ਚੈੱਕ ਹੈ ਤੇ ਉਹਦੇ ਉੱਤੇ ਹੈਂਡਮੇਡ ਕੀਤੀ ਹੋਈ ਹੈ ਕਢਾਈ।
ਹਾਂਜੀ, ਇਹ ਦੁਪੱਟੇ ਵਗੈਰਾ ਸਾਰਾ ਕੁਝ ਨਾਲ ਤਿਆਰ ਕਰ ਦੇਣੇ ਬਣੇ।
ਹਾਂਜੀ ਹਾਂਜੀ,
ਜੇ ਕਿਸੇ ਨੇ ਸਟਿਚਿੰਗ ਕਰਵਾਉਣੀ ਹੋਵੇ, ਸਟਿਚਿੰਗ ਵਾਲੇ ਟਾਈਮ ਲਾ ਆਉਂਦੇ ਹੈਗੇ।
ਸਾਡੇ ਨਾਲ ਹੀ ਬੁਟੀਕ ਦੀ ਫੈਸਿਲਿਟੀ ਵੀ ਹੈ, ਤਾਂ ਨਾਲ ਹੀ ਸਟਿਚਿੰਗ ਵੀ ਕੀਤੀ ਜਾਂਦੀ ਹੈ।
ਅੱਛਾ
ਅਗਰ ਕਿਸੇ ਨੂੰ ਸਟਿਚਿੰਗ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦਾ ਹੈ।
ਠੀਕ ਆ ਭੈਣੇ, ਆਹ ਵੇਖੋ ਸੂਟ ਵੇਖ ਲਓ, ਇੱਧਰ ਹੋਰ ਵੇਖ ਲਓ, ਆਹ ਵੇਖ ਲਓ, ਆਹ ਬਲੈਕ ਸੂਟ ਸਪੈਸ਼ਲ। ਕਾਹਦਾ ਕੱਪੜਾ ਭੈਣੇ ਇਹ?
ਇਹ ਆਪਣੇ ਕੋਲੇ ਜਿਹੜਾ ਕੱਪੜਾ ਹੈ, ਇਹ ਸਿਲਕ ਦਾ ਹੈ।
ਸਰਪੰਚ।
ਹਾਂ,
ਚੰਗਾ ਮੈਂ ਤਾਂ ਜਾਣਾ, ਸਾਡੇ ਜਵਾਕ ਕਾਹਲ ਕਰੀ ਜਾਂਦੇ ਨੇ, ਇਸ ਤਾਂ ਕਰ ਲਈ ਸ਼ਾਪਿੰਗ।
ਇੰਨੇ ਕੀ ਕਰਨੇ ਆ,
ਲੈ ਕਰਨੇ ਕਿਉਂ ਨਹੀਂ ਹੈਗੇ, ਮਸਾਂ ਮਸਾਂ ਆਈਦਾ, ਫਿਰ ਅਸੀਂ ਭਰ ਕੇ ਲੈ ਕੇ ਜਾਈਦਾਗਾ।
ਮੁੜ ਕੇ 6 ਮਹੀਨੇ ਆਉਂਦਾ ਨਹੀਂ।
ਹਾਂ, ਬਰਕਤ ਫੇਰ ਹੀ ਰਹਿੰਦੇ, ਬਰਕਤ ਰਹਿੰਦੀ ਆਈਦਾ, ਬਰਕਤ ਰਹੀਦੀ ਹੈਗੀ। ਚੰਗਾ ਭੈਣੇ, ਸਾਰਾ ਹਿਸਾਬ ਕਿਤਾਬ ਕਰਤਾ ਮੈਂ ਕਾਊਂਟਰ ਤੇ। ਆਇਓ ਜੀ, ਰੱਖੋ ਚੱਲੀਏ।
ਇਹ ਇੱਕ ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਜਿਹੜਾ ਸਾਡਾ ਸ਼ੋਰੂਮ ਹੈ, ਇਹਦੇ ਵਿੱਚ ਤੁਹਾਡੇ ਕੋਲ ਲਹਿੰਗਾਸ ਔਰ ਡਰੈਸਸ ਔਰ ਜਿਹੜੀ ਬ੍ਰਾਈਡਲ ਲਹਿੰਗਾ ਹੈ ਉਹ ਤੁਹਾਨੂੰ ਪਰਚੇਸ ਤੇ ਵੀ ਤੇ ਉਹਦੇ ਤੇ ਵੀ ਮਿਲ ਜਾਣਗੇ ਰੈਂਟ ਦੇ ਉੱਤੇ। ਔਰ ਜਿਹੜਾ ਅੱਜ ਕੱਲ੍ਹ ਚੱਲਦਾ ਬ੍ਰਾਂਡ ਬਰਬਰੀ ਹੋ ਗਿਆ, ਚਾਹੇ ਗਲਾਸ ਸ਼ਿਮਰ ਹੋ ਗਿਆ, ਸਾਰੇ ਬ੍ਰਾਂਡਸ ਅਵੇਲੇਬਲ ਹੈ, ਉਹ ਵੀ ਬਹੁਤ ਚੀਪੈਸਟ ਰੇਟ ਦੇ ਉੱਤੇ। ਤੁਸੀਂ ਪਲੀਜ਼ ਇੱਕ ਵਾਰੀ ਵਿਜ਼ਿਟ ਕਰਿਓ।
ਜ਼ਰੂਰ ਆਇਓ ਬਾਈ ਸੰਗਰੂਰ, ਵਧਾਇਓ ਭੈਣ ਦਾ ਹੌਸਲਾ। ਧੰਨਵਾਦ ਜੀ।